Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਗੁਰਮੁਖ ਪਿਆਰਿਓ, ਉਹ ਬੇਨਤੀਆਂ ਮੂਲ ਮੰਤਰ ਦੇ ਬਾਬਤ ਨੇ। ਸਾਧ ਸੰਗਤ, ਮੂਲ ਮੰਤਰ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਜਵਾਬ ਖੜ੍ਹੇ ਹੋ ਜਾਂਦੇ ਨੇ, ਪਰ ਆਪਾਂ ਇਹ ਬੇਨਤੀਆਂ ਇਸ ਕਰਕੇ ਸਾਂਝੀਆਂ ਕਰਾਂਗੇ। ਸਾਧ ਸੰਗਤ, ਮੂਲ ਮੰਤਰ ਸਾਹਿਬ ਦਾ ਪਾਠ ਕਿਸ ਸਮੇਂ ਕਰੀਏ? ਇਸ ਸਮੇਂ ਕਰੀਏ ਕਿ ਫਿਰ ਚਮਤਕਾਰ ਵਾਪਰਦੇ ਨੇ। ਇਹ ਦੋ ਚੀਜ਼ਾਂ ਜ਼ਰੂਰ ਕੋਲ ਰੱਖਣੀਆਂ ਨੇ। ਪਾਠ ਮਗਰੋਂ ਇਹਨਾਂ ਨੂੰ ਘਰ ਦੇ ਵਿੱਚ ਇਸ ਜਗ੍ਹਾ ਤੇ ਰੱਖਣਾ ਹੈ। ਬਹੁਤ ਸਵਾਲ, ਪਰ ਆਪਾਂ ਗੁਰੂ ਕਿਰਪਾ ਸਦਕਾ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਕਲੀਅਰ ਅਪ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਮਨ ਨੂੰ ਸਕੂਨ ਮਿਲਦਾ ਹੈ। ਤੇ ਕੋਈ ਉਹ ਹੋਵੇ ਜਿਹੜਾ ਕਵੇ ਕਿ ਮੈਨੂੰ ਸਕੂਨ ਨਹੀਂ ਮਿਲਿਆ ਜਾਂ ਕੁਛ ਨਹੀਂ ਹੋਇਆ, ਮਨ ਦੀ ਸ਼ਾਂਤੀ ਜਿਹੜੀ ਹੈ ਜ਼ਰੂਰ ਮਿਲਦੀ ਹੈ ਜਦੋਂ ਅੰਦਰੋਂ ਭਿੱਜ ਕੇ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਧ ਸੰਗਤ, ਬਹੁਤ ਕੁਝ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬਹੁਤ ਕੁਝ ਗੁਰੂ ਨੇ ਦਿੱਤਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਸਭ ਤੋਂ ਵੱਡੀ ਚੀਜ਼ ਸਮਝਾ ਦਿੱਤੀ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਮੇਰੀ ਮੇਰੀ ਕਰਤ ਦਿਨ ਰੈਨ ਵਿਹਾਵੈ, ਪਲ ਖਿਨ ਛੀਜੈ ਅਰ ਜਾਦੇ। ਹਉਮੈ ਹੰਕਾਰ, ਇਹ ਸਭ ਤੋਂ ਵੱਡੀ ਇੱਕ ਆਰੀ ਹੈ ਜਿਹੜੀ ਅੰਦਰ ਹੈ, ਜਿਹੜੀਆਂ ਚੰਗੀਆਂ ਇੱਛਾਵਾਂ ਨੂੰ ਵੱਢਦੀ ਰਹਿੰਦੀ ਹੈ, ਗੁਣਾਂ ਨੂੰ ਖਤਮ ਕਰ ਦਿੱਤਾ ਜਿਹਨੇ। ਇਹ ਇਹ ਮੇਰੀ ਮਲਕੀਅਤ ਹੈ, ਮੇਰੀ ਜਾਇਦਾਦ ਹੈ, ਇਹ ਆਖਦਿਆਂ ਹੀ ਮੰਦ ਭਾਗਾ ਮਨੁੱਖ ਦਿਨ ਗੁਜ਼ਾਰ ਦਿੰਦਾ ਹੈ, ਜ਼ਿੰਦਗੀ ਗੁਜ਼ਾਰ ਦਿੰਦਾ ਹੈ। ਪਲ ਛਿਨ ਛਿਨ ਕਰਕੇ ਇਹਦੀ ਉਮਰ ਘਟ ਜਾਂਦੀ ਹੈ। ਮਾਏ ਮੇਰਾ, ਹਾਏ ਮੇਰਾ, ਮੈਂ ਆਹ ਬਣਾਇਆ, ਉਹ ਬਣਾਇਆ, ਆਹ ਮੇਰੀਆਂ ਚੀਜ਼ਾਂ, ਆਹ ਮੈਂ ਮੇਰੀ। ਅਗਲੀ ਪੰਕਤੀ ਵਿੱਚ ਸਤਿਗੁਰ ਨੇ ਸਪਸ਼ਟ ਕਰ ਦਿੱਤਾ, ਜੈਸੇ ਮੀਠੈ ਸਾਦ ਲੁਭਾਏ, ਝੂਠ ਤਨ ਧੰਦ ਦੁਰਗਾਧੇ। ਜਿਵੇਂ ਮਿੱਠੇ ਦੇ ਸਵਾਦ ਦੇ ਵਿੱਚ ਮੱਖੀ ਫਸ ਜਾਂਦੀ ਹੈ, ਤਿਵੇਂ ਮੰਦ ਭਾਗੀ ਮਨੁੱਖ ਝੂਠੇ ਧੰਦੇ ਦੇ ਵਿੱਚ ਦੁਰਗੰਧ ਵਿੱਚ ਫਸਿਆ ਰਹਿੰਦਾ ਹੈ। ਗੁਰਮੁਖ ਪਿਆਰਿਓ, ਦੁਰਗੰਧ ਦੇ ਵਿੱਚ ਉਹ ਫਸ ਜਾਂਦਾ, ਫਿਰ ਗੱਲ ਨਹੀਂ ਬਣਦੀ। ਗੁਰਮੁਖ ਪਿਆਰਿਓ, ਹੁਣ ਇੱਥੇ ਗੱਲ ਆਪਾਂ ਸਪਸ਼ਟ ਕਰ ਦਈਏ ਕਿ ਬੰਦੇ ਨੇ ਸਿਰਫ ਇਹਨਾਂ ਚੀਜ਼ਾਂ 'ਚ ਧਿਆਨ ਦਿੱਤਾ, ਆਹ ਬਣਾ ਲਾਂ, ਉਹ ਬਣਾ ਲਾਂ, ਕਦੇ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਉਹਦਾ ਸ਼ੁਕਰਾਨਾ ਤੱਕ ਨਹੀਂ ਕੀਤਾ। ਸ਼ੁਕਰਾਨਾ ਦੂਰ ਦੀ ਗੱਲ ਰਹੀ, ਸ਼ੁਕਰਾਨਾ ਨਹੀਂ ਕਦੇ ਕਰਕੇ ਵੇਖਿਆ। ਔਰ ਸਭ ਤੋਂ ਵੱਡੀ ਗੱਲ, ਜੇ ਸ਼ੁਕਰਾਨਾ ਕਰਨ ਵੀ ਬੈਠਿਆ, ਉਹਦਾ ਨਾਮ ਜਪਣ ਵੀ ਬੈਠਿਆ ਤੇ ਮਨ 'ਚ ਹੰਕਾਰ ਆ ਗਿਆ, ਦੁਨੀਆਦਾਰਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ, ਮੈਂ ਇਹ ਨਾਮ ਜਪਾਂ ਨਾ ਜਪਾਂ, ਇੱਦਾਂ ਹੁੰਦਾ, ਇੱਦਾਂ ਨਹੀਂ ਹੁੰਦਾ, ਆਹ ਕਿਵੇਂ ਹੋ ਗਿਆ, ਆਹ ਹੋ ਚੱਲਿਆ, ਆਹ ਨਹੀਂ ਹੋਣਾ ਸੀ, ਆਹ ਇੱਦਾਂ, ਆਹ ਉੱਦਾਂ, ਆਹ ਉੱਦਾਂ, ਇੱਦਾਂ ਦੇ ਫਿਰ ਜਿਹੜੇ ਨੇ ਉਹ ਸਵਾਲ ਚੱਲਣ ਲੱਗ ਪਏ, ਇੱਦਾਂ ਦੀਆਂ ਚੀਜ਼ਾਂ ਚੱਲਣ ਲੱਗ ਪਈਆਂ। ਬਹੁਤ ਜ਼ਿਆਦਾ ਜਿਹੜੇ ਸੀ ਅੰਦਰ ਸਵਾਲ ਜਵਾਬ ਹੋਏ, ਬਹੁਤ ਜ਼ਿਆਦਾ ਸਵਾਲ ਜਵਾਬ ਹੋਏ। ਗੁਰਮੁਖ ਪਿਆਰਿਓ, ਇੱਕ ਬੇਨਤੀ ਤਾਂ ਕਰਕੇ ਸਮਝਿਓ, ਮੂਲ ਮੰਤਰ ਸਾਹਿਬ ਨੂੰ ਲੈ ਕੇ ਵੀ ਬਹੁਤ ਵੱਡਾ ਆਲ ਜੰਜਾਲ ਜਿਹੜਾ ਛਾਇਆ ਹੋਇਆ ਹੈ ਕਿ ਮੂਲ ਮੰਤਰ ਸਾਹਿਬ ਦਾ ਪਾਠ ਕਿਹੜੇ ਸਮੇਂ ਕਰੀਏ, ਕਿਹੜੇ ਸਮੇਂ ਨਾ ਕਰੀਏ, ਕਿਹੜੀ ਵਿਧੀ ਨਾਲ ਕਰੀਏ, ਜਦੋਂ ਸਾਰੀਆਂ ਰੀਝਾਂ ਪੂਰੀਆਂ ਹੋ ਜਾਣ, ਇੱਦਾਂ ਹੋ ਜਾਏ। ਸਾਧ ਸੰਗਤ ਬੇਨਤੀ ਕਰਦਾ, ਜਦੋਂ ਵੀ ਮੂਲ ਮੰਤਰ ਸਾਹਿਬ ਦਾ ਪਾਠ ਕਰੀਏ, ਪਹਿਲਾਂ ਤੇ ਗੱਲ ਸਮਝਿਓ ਵੀ ਮਨ 'ਚ ਭਰੋਸਾ ਹੋਣਾ ਚਾਹੀਦਾ ਹੈ ਕਿ ਮੈਂ ਉਸ ਗੁਰੂ ਦੀ ਬਾਣੀ ਪੜ੍ਹ ਰਿਹਾ ਜਿਹਨੇ ਮਰਦਾਨੇ ਦੀ ਲਾਜ ਰੱਖ ਲਈ ਸੀ, ਠੀਕਰੀਆਂ ਨੂੰ ਵੀ ਹੀਰੇ ਮੋਤੀ ਜਵਾਹਰਾਤ ਬਣਾ ਦਿੱਤਾ ਸੀ। ਜਿਹੜਾ ਗੁਰੂ ਬਾਂਹ ਤੇ ਫੜ ਲੈਂਦਾ ਫਿਰ ਬਾਂਹ ਨਹੀਂ ਛੱਡਦਾ, ਸਿਰ ਜਾਂਦਾ ਤੇ ਜਾਵੇ, ਉਹਨੂੰ ਕੋਈ ਪਰਵਾਹ ਨਹੀਂ ਹੈ। ਮੈਂ ਉਸ ਗੁਰੂ ਦੀ ਬਾਣੀ ਨੂੰ ਪੜ੍ਹ ਰਿਹਾ ਹਾਂ ਜਿਹਦੇ ਦਰ ਤੇ ਕੋਈ ਪਾਪੀ ਵੀ ਆਇਆ ਉਹਨੇ ਬਖਸ਼ ਦਿੱਤਾ, ਜਿਹਦੇ ਉੱਤੇ ਗੋਲੀਆਂ ਚਲਾਉਣ ਵਾਲੇ ਵੀ ਆਏ ਸਤਿਗੁਰ ਨੇ ਉਹ ਵੀ ਬਖਸ਼ ਦਿੱਤੇ, ਧੀਰਮਲ ਵਰਗਿਆਂ ਨੂੰ ਮਾਫੀ ਦੇ ਦਿੱਤੀ। ਆਪਾਂ ਤੇ ਚੀਜ਼ ਹੀ ਕੀ ਆ ਪਿਆਰਿਓ, ਆਪਾਂ ਤੇ ਸ਼ਾਇਦ ਉਹੋ ਜਿਹੀਆਂ ਗਲਤੀਆਂ ਕੀਤੀਆਂ ਨੇ ਜਾਂ ਨਹੀਂ ਕੀਤੀਆਂ, ਪਰ ਸਾਧ ਸੰਗਤ ਆਪਾਂ ਬਖਸ਼ੇ ਜਾਵਾਂਗੇ। ਆਪਾਂ ਉਸ ਗੁਰੂ ਦੀ ਬਾਣੀ ਪੜ੍ਹ ਰਹੇ ਹਾਂ ਜਿਹੜਾ ਬਖਸ਼ਣਹਾਰ ਹੈ। ਮੈਂ ਪਾਪੀ ਤੂੰ ਬਖਸ਼ਣਹਾਰ, ਆਪਾਂ ਪਾਪੀ ਹਾਂ, ਉਹ ਬਖਸ਼ਣਹਾਰਾ ਹੈ ਪਿਆਰਿਓ। ਦੂਜੀ ਗੱਲ, ਭਰੋਸਾ ਜ਼ਰੂਰ ਹੋਵੇ ਮੈਂ ਉਸ ਗੁਰੂ ਦੀ ਬਾਣੀ ਪੜ੍ਹ ਰਿਹਾ। ਦੂਜਾ ਭਰੋਸਾ ਹੋਵੇ ਹਿਰਦੇ 'ਚ, ਇਹ ਚੀਜ਼ਾਂ ਕੋਲ ਰੱਖਣੀਆਂ ਨੇ ਕਿ ਮੈਂ ਗੁਰੂ ਦੀ ਬਾਣੀ ਨੂੰ ਪੜ੍ਹ ਰਿਹਾ, ਇਹਦੇ ਨਾਲ ਹਿਰਦਾ ਸ਼ੁੱਧ ਹੁੰਦਾ ਹੈ ਤੇ ਮੇਰੇ ਜਿਹੜੇ ਅੰਦਰਲੇ ਵਿਕਾਰ ਨੇ ਉਹ ਨਾਸ਼ ਹੋਈ ਜਾ ਰਹੇ ਨੇ। ਮੈਂ ਇਹ ਪਾਠ ਤਾਂ ਕਰ ਰਿਹਾ, ਮੇਰੇ ਵਿਕਾਰਾਂ ਨੂੰ ਨਾਸ਼ ਕਰਨਾ ਹੈ, ਇਹਨਾਂ ਨੂੰ ਹਿਰਦੇ ਰੂਪ ਘਰ ਦੇ ਵਿੱਚ ਟਿਕਾ ਕੇ ਰੱਖਣਾ ਹੈ। ਹੁਣ ਕਈ ਸਾਡੇ ਹੁੰਦੇ ਆ ਨਾ, ਉਹ ਹੋਰ ਪਾਸੇ ਲੈ ਜਾਂਦੇ ਆ ਵੀ ਖਾਨੀ ਕੋਈ ਖੰਮਣੀ ਦੱਸਣਗੇ ਜਾਂ ਕੋਈ ਨਾਰੀਅਲ ਦੱਸਣਗੇ ਜਾਂ ਕੁਝ ਹੋਰ ਦੱਸਣਗੇ ਵੀ ਆਹ ਚੀਜ਼ਾਂ, ਉਹ ਹਿਰਦੇ ਰੂਪ ਘਰ ਦੇ ਵੱਲ ਕਦੇ ਝਾਤ ਨਹੀਂ ਮਾਰਦੇ।
ਹਿਰਦੇ ਰੂਪ ਘਰ ਦੇ ਵੱਲ ਕਦੇ ਝਾਤ ਨਹੀਂ ਮਾਰਦੇ, ਉਹ ਕਦੇ ਨਹੀਂ ਸਮਝਦੇ ਵੀ ਆਹ ਚੀਜ਼ ਹੋਏਗੀ ਜਾਂ ਨਹੀਂ ਹੋਏਗੀ, ਕਦੇ ਨਹੀਂ ਸਮਝਦੇ। ਸਾਧ ਸੰਗਤ, ਉਹ ਕਦੇ ਨਹੀਂ ਸਮਝਦੇ ਇਹ ਚੀਜ਼ ਨੂੰ, ਕਦੇ ਨਹੀਂ ਵਿਚਾਰਦੇ ਉਹ ਇਹ ਚੀਜ਼ ਨੂੰ। ਗੁਰਮੁਖ ਪਿਆਰਿਓ, ਇਸ ਕਰਕੇ ਮੈਂ ਕੁਝ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ ਕਿ ਸਾਨੂੰ ਇਹ ਚੀਜ਼ਾਂ ਜ਼ਰੂਰ ਸਮਝਣੀਆਂ ਚਾਹੀਦੀਆਂ ਨੇ, ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਵਿਚਾਰਨੀਆਂ ਚਾਹੀਦੀਆਂ ਨੇ। ਗੁਰਮੁਖ ਪਿਆਰਿਓ, ਮੂਲ ਮੰਤਰ ਦੇ ਪਿੱਛੇ ਵੀ ਲੜੀ ਜਾਂਦੇ ਆ, ਜਾਪ ਕੋਈ ਕਰਦਾ ਨਹੀਂ, ਲੜਾਈਆਂ ਵਾਧੂ ਦੀਆਂ। ਕੋਈ ਕਹਿੰਦਾ ਜੀ ਮੂਲ ਮੰਤਰ ਸਾਹਿਬ ਗੁਰਪ੍ਰਸਾਦ ਤੱਕ ਕਰੀਏ ਜਾਂ ਨਾਨਕ ਹੋਸੀ ਭੀ ਸੱਚ ਤੱਕ ਕਰੀਏ, ਕਿੱਥੇ ਤੱਕ ਕਰੀਏ, ਕੀ ਕਰੀਏ, ਕਿਵੇਂ ਕਰੀਏ, ਮੇਰਾ ਤੇ ਮਨ ਹੀ ਅੱਕ ਗਿਆ ਜੀ, ਮੈਂ ਕਰਨਾ ਛੱਡਤਾ ਜੀ, ਇੰਝ ਕਰਤਾ, ਉਹ ਕਰਤਾ। ਇੱਦਾਂ ਦੇ ਸਵਾਲ ਵੀ ਬੜੇ ਨੇ, ਬਹੁਤ ਜ਼ਿਆਦਾ ਸਵਾਲ ਨੇ ਸਾਧ ਸੰਗਤ। ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਸਾਧ ਸੰਗਤ, ਇੱਕ ਗੱਲ ਆਪ ਜੀ ਨਾਲ ਸਾਂਝੀ ਕਰਦੇ ਹਾਂ। ਗੁਰਮੁਖ ਪਿਆਰਿਓ, ਜਦੋਂ ਗੁਰਬਾਣੀ ਦਾ ਪਾਠ ਕਰਦੇ ਹਾਂ ਤੇ ਮਨ 'ਚ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਨਾ ਹੋਵੇ। ਮੈਂ ਕਹਿੰਦਾ ਮੂਲ ਮੰਤਰ ਪਿੱਛੇ ਲੜਨ ਵਾਲਿਓ, ਚਾਹੇ ਗੁਰਪ੍ਰਸਾਦ ਤੱਕ ਕਰ ਲਓ, ਚਾਹੇ ਨਾਨਕ ਹੋਸੀ ਭੀ ਸੱਚ ਤੱਕ ਕਰ ਲਓ, ਕਰਕੇ ਤਾਂ ਵੇਖੋ, ਕਰ ਤੇ ਜ਼ਰੂਰ ਲਓ, ਇੱਕ ਵਾਰੀ ਪੱਕਾ ਤੇ ਕਰੋ, ਕਰੋ ਤੇ ਸਹੀ, ਭਾਵੇਂ ਜਿੱਥੇ ਤੱਕ ਮਰਜ਼ੀ ਕਰੋ, ਪਰ ਇੱਕ ਵਾਰ ਸ਼ੁਰੂ ਤੇ ਕਰੋ। ਸ਼ੁਰੂ ਕਰਨਾ ਹੈ ਨਹੀਂ, ਲੜੀ ਵਾਧੂ ਦਾ ਜਾ ਰਹੇ ਆ। ਹੁਣ ਇੱਕ ਥਾਂ ਤੇ ਖੜ੍ਹ ਕੇ ਆਪਾਂ ਮੰਜ਼ਿਲਾਂ ਪਿੱਛੇ ਲੜੀ ਜਾਈਏ, ਕੋਈ ਇੰਨੀ ਦੂਰ ਹੈ, ਕੋਈ ਜਾਵੇ ਇੰਨੀ ਦੂਰ ਹੈ, ਤੇ ਜਾਵੇ ਤੁਰੇ ਕੋਈ ਹੈ ਨਾ, ਫਿਰ ਮੰਜ਼ਿਲ ਥੋੜ੍ਹਾ ਜਿਹੜੀ ਹੈ ਨੇੜੇ ਆਏਗੀ ਸਾਡੇ, ਚੱਲ ਕੇ ਥੋੜ੍ਹਾ ਅਸੀਂ ਤੁਰਾਂਗੇ, ਅਸੀਂ ਨੇੜੇ ਹੋਵਾਂਗੇ ਮੰਜ਼ਿਲ ਦੇ। ਹੁਣ ਜੇ ਮੂਲ ਮੰਤਰ ਦਾ ਜਾਪ ਕਰਾਂਗੇ ਤਾਂ ਉਹਦੇ ਬਾਰੇ ਜਾਣ ਪਾਵਾਂਗੇ, ਤਾਂ ਗੁਰੂ ਦੀ ਸ਼ਖਸੀਅਤ ਨੂੰ ਜਾਣ ਪਾਵਾਂਗੇ। ਜੇ ਅੰਦਰ ਕਲੀਨ ਹੋਵੇਗਾ ਸਾਧ ਸੰਗਤ, ਅੰਦਰ ਤੇ ਵਿਕਾਰ ਬੈਠੇ ਨੇ, ਉਹ ਚੀਜ਼ਾਂ ਸਮਝਣ ਨਹੀਂ ਦਿੰਦੇ, ਸਭ ਤੋਂ ਵੱਡੀ ਗੱਲ ਹੈ। ਇਸ ਕਰਕੇ ਇਸ ਵਿਸ਼ੇ ਨੂੰ ਆਪਾਂ ਤਾਂ ਕਰਕੇ ਵਿਚਾਰਿਆ ਹੈ। ਸਮਝਣ ਵਾਲੇ ਸਮਝਣਗੇ, ਜਿਨ੍ਹਾਂ ਨੇ ਸਵਾਲ ਖੜ੍ਹੇ ਕਰਨੇ ਆ ਉਹ ਇਹਦੇ ਤੇ ਵੀ ਸਵਾਲ ਖੜ੍ਹੇ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।